Dhan Guru Nanak ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ, ਨਮੋ ਮਾਤਾ ਸਹਿਦੇਵਾਂ, ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬਜ਼ਾਦੇ ਸਿੰਘ ਸ਼ਹੀਦ, ਸੱਚੇ ਪਾਤਸ਼ਾਹ ਮਹਾਰਾਜ ਜੀ। ਸੋ ਸਤਿਗੁਰੂ ਕੇ ਪਿਆਰਿਓ, ਅੱਜ ਦੇ ਸਮੇਂ ਦੇ ਵਿੱਚ ਜਿਹੜਾ ਮਾਤਾ ਪਿਤਾ ਦਾ ਹੈ ਨਾ, ਸਾਰਾ ਹੀ ਸਮਾਜ ਮਾਤਾ ਪਿਤਾ ਦਾ, ਉਹਨਾਂ ਨੂੰ ਇੱਕ ਚਿੰਤਾ ਹੈ ਕਿ ਸਾਡੇ ਜਿਹੜੇ ਬੱਚੇ ਨੇ, ਸਾਡੇ ਬੱਚੇ ਵੀ ਸਲੱਗ ਕਿਵੇਂ ਹੋਣ, ਸਾਡੇ ਬੱਚੇ ਆਗਿਆਕਾਰੀ ਕਿਵੇਂ ਹੋਣ। ਜੋ ਅੱਜ ਦਾ ਸਮੇਂ ਦਾ ਜੋ ਵੇਗ ਹੈ, ਵਹਾਅ ਹੈ, ਉਹ ਬੜਾ ਖਤਰਨਾਕ ਹੈ। ਹਰ ਇੱਕ ਮਾਤਾ ਪਿਤਾ ਨੂੰ ਇਉਂ ਰਹਿੰਦਾ ਕਿ ਜੇ ਬੱਚਾ ਸਾਡਾ ਬਾਹਰ ਗਿਆ, ਪਤਾ ਨਹੀਂ ਕਿਸ ਹਾਲਾਤ ਵਿੱਚ ਆਵੇਗਾ, ਜਾਣੀ ਕਿ ਬਹੁਤ ਹੀ ਜ਼ਿਆਦਾ ਬੁਰਿਆਈਆਂ ਇਸ ਸੰਸਾਰ ਦੇ ਵਿੱਚ ਪੈਦਾ ਹੋ ਚੁੱਕੀਆਂ ਨੇ, ਨਸ਼ੇ ਪੱਤਿਆਂ ਦਾ ਦੌਰ ਹੈ। ਬੱਚੇ ਕਹਿੰਦੇ, ਮਾਤਾ ਪਿਤਾ ਕਹਿੰਦੇ ਨੇ ਕਿ ਸਾਡੇ ਬੱਚੇ ਭਾਵੇਂ ਘਰੇ ਬੈਠੇ ਰਹਿਣ, ਪਰ ਕਹਿਣਾ ਮੰਨਣ ਵਾਲੇ ਹੋਣ, ਸਾਡੀ ਕਦਰ ਕਰਨ ਵਾਲੇ ਹੋਣ ਤੇ ਉਹਨਾਂ ਦੀ ਸਿਹਤ ਨਾਲ ਨਸ਼ੇ ਖਿਲਵਾੜ ਨਾ ਕਰ ਸਕਣ। ਸੋ ਇਹ ਬਹੁਤ ਵੱਡੀਆਂ ਚਿੰਤਾਵਾਂ ਅੱਗੇ ਆ ਰਹੇ ਨੇ ਮਾਤਾ ਪਿਤਾ ਦੇ ਸਾਹਮਣੇ। ਸੋ ਆਪਾਂ ਅੱਜ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੇ ਵਿੱਚ, ਧੰਨ ਮਾਤਾ ਸਾਹਿਬ ਦੇਵਾਂ ਦੇ ਦਰਬਾਰ ਵਿੱਚ ਬੈਠੇ ਹਾਂ, ਜਿੱਥੇ ਕਿ ਜਪਜੀ ਸਾਹਿਬ ਦੇ ਜਾਪ ਸਦਾ ਹੀ ਅਖੰਡ ਲਗਾਤਾਰ ਚੱਲਦੇ ਰਹਿੰਦੇ ਨੇ ਤੇ ਸਿੰਘਾਂ ਸ਼ਹੀਦਾਂ ਦੀ ਜਿਹੜੀ ਜੋਤ ਹੈ, ਉਹ ਜਗ ਰਹੀ ਹੈ। ਸੋ ਚਿੰਤਾ ਦਾ ਵਿਸ਼ਾ ਹੈ ਕਿ ਬੱਚੇ ਸਾਡੇ ਸਲੱਗ ਕਿਵੇਂ ਹੋਣ। ਸੋ ਬੇਨਤੀ ਹੈ ਕਿ ਜਿਹੜਾ ਨਾ ਦਸਵੇਂ ਪਾਤਸ਼ਾਹ ਮਹਾਰਾਜ ਦਾ ਜਾਪ ਸਾਹਿਬ ਦਾ ਮੂਲ ਮੰਤਰ ਹੈ, ਇੱਕ ਤਾਂ ਮੂਲ ਮੰਤਰ ਹੈ ਜਪਜੀ ਸਾਹਿਬ ਦਾ, ਇੱਕ ਦਸਮ ਪਾਤਸ਼ਾਹ ਦਾ ਜਾਪ ਸਾਹਿਬ ਦਾ ਮੂਲ ਮੰਤਰ ਹੈ, ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨੈਣ ਜਿਹ ਰੂਪ ਰੰਗ ਅਰ ਰੇਖ ਪੇਖ ਕਹਿ ਸਕਹਿ ਅਚਲ ਮੂਰਤਨ ਭਉ ਪ੍ਰਕਾਸ਼ ਮਤੋਜ ਕਹਿਜੈ। ਇਹ ਜਿਹੜਾ ਸਾਰਾ ਮੂਲ ਮੰਤਰ ਹੈ, ਇਹ ਤੁਸੀਂ ਰੋਜ਼ 108 ਵਾਰੀ ਜਪ ਕੇ ਜਲ ਦੇ ਉੱਤੇ ਨਿਗਾਹ ਟਿਕਾ ਕੇ ਸ੍ਰੀ ਸਾਹਿਬ ਰੱਖ ਕੇ ਵਿੱਚ ਜਲ ਦੇ ਇਹ ਮੂਲ ਮੰਤਰ ਕਰਿਆ ਕਰੋ, ਰੋਜ਼ ਆਪਣੇ ਬੱਚਿਆਂ ਨੂੰ ਪਿਆਇਆ ਕਰੋ। ਜਿਹੜੀ ਬੁੱਧੀ ਹੈ ਨਾ, ਬੁੱਧੀ ਬਦਲ ਜਾਂਦੀ ਹੈ, ਬੁੱਧੀ ਹੀ ਕੰਮ ਵਿਗਾੜਦੀ ਹੈ। ਜੇ ਮਹਾਰਾਜ ਕਹਿੰਦੇ, ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਛਾਵਾ ਤੇਰੇ, ਬੁੱਧੀ ਦਾ ਮਾਲਕ ਹੈ ਜਿਹੜਾ ਨਾ, ਉਹ ਅਕਾਲ ਪੁਰਖ ਹੈ। ਸੋ ਅਕਾਲ ਪੁਰਖ ਜਦੋਂ ਆਪਾਂ ਵਾਹਿਗੁਰੂ ਦਾ ਨਾਮ ਜਪਾਂਗੇ, ਮੂਲ ਮੰਤਰ ਕਰਾਂਗੇ ਦਸਵੇਂ ਪਾਤਸ਼ਾਹ ਦਾ, ਉਹ ਜਾਪ ਰਾਹੀਂ ਪਾਣੀ ਵਿੱਚ ਪ੍ਰਵੇਸ਼ ਕਰੇਗੀ ਤੁਹਾਡੀ ਜਪੀ ਹੋਈ ਸ਼ਕਤੀ। ਜਿੰਨਾ ਸ਼ੁੱਧ ਐਨ ਪੂਰਾ ਮਨ ਦੀ ਇਕਾਗਰਤਾ ਦੇ ਨਾਲ ਜਪੋਗੇ, ਉਹ ਬੱਚਿਆਂ ਨੂੰ ਰੋਜ਼ ਪਿਆਇਆ ਕਰੋ, ਕਿਸੇ ਵੀ ਤਰੀਕੇ ਨਾਲ ਪਿਆਓ ਜਲ ਵਿੱਚ, ਉਹ ਪਾਠ ਕਰਕੇ ਰੋਜ਼ ਪਿਆਉਣ ਦੇ ਨਾਲ ਜਿਹੜੇ ਬੱਚੇ ਬਹੁਤ ਮੰਦੇ ਪਾਸੇ ਜਾ ਰਹੇ ਨੇ, ਨਸ਼ਾ ਪੱਤਿਆਂ ਵਾਲੇ ਪਾਸੇ ਨੇ, ਦਸਵੇਂ ਪਾਤਸ਼ਾਹ ਦਾ ਜਿਹੜਾ ਜਾਪ ਦਾ ਇਹ ਮੂਲ ਮੰਤਰ ਹੈ ਨਾ, ਇਹ ਬਿਜਲੀ ਦੀ ਤਰ੍ਹਾਂ ਚੜ੍ਹਦਾ ਬੰਦੇ ਨੂੰ।
ਬੁੱਧੀ ਤੇ ਕੰਮ ਕਰੇਗਾ, ਦਿਮਾਗ ਤੇ ਕੰਮ ਕਰੇਗਾ, ਖੋਟੇ ਕਰਮਾਂ ਨੂੰ ਬਦਲੇਗਾ। ਦਸਵੇਂ ਪਾਤਸ਼ਾਹ ਦਾ ਜਾਪ ਬਹੁਤ ਜ਼ਿਆਦਾ ਕਰੋ, ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਮੂਲ ਮੰਤਰ ਹੈ ਦਸਵੇਂ ਪਾਤਸ਼ਾਹ ਦਾ। ਜਿਹਨੂੰ ਵੀ ਲਗਾਤਾਰ ਤੁਸੀਂ ਛਕਾਓਗੇ ਤੇ ਉਹ ਛਕਾਉਣ ਦੇ ਨਾਲ ਬੁੱਧੀ ਦੇ ਵਿੱਚ ਇਹ ਸ਼ਕਤੀ ਦਸਵੇਂ ਪਾਤਸ਼ਾਹ ਮਹਾਰਾਜ ਦੀ ਪ੍ਰਵੇਸ਼ ਕਰੇਗੀ। ਸੋ ਪਹਿਲਾਂ ਵੀ ਤੁਸੀਂ ਦੇਖ ਚੁੱਕੇ ਹੋ, ਜਿਹੜਾ ਮਹਾਰਾਜ ਨੇ ਅੰਮ੍ਰਿਤ ਵਿੱਚ ਇਹ ਜਾਪ ਕਰਿਆ, ਜਿਹੜੇ ਲੋਕ ਬਹੁਤ ਡਰੇ ਡਰੇ ਜੇ ਸਹਿਮੇ ਸਹਿਮੇ ਦੇ ਜ਼ੁਲਮ ਤੋਂ ਮੁਗਲਾਂ ਦੇ ਰਾਜ ਸਮੇਂ ਡਰੇ ਰਹਿੰਦੇ ਸੀ, ਇਹ ਇਹਨਾਂ ਸ਼ਬਦਾਂ ਨੇ, ਜਾਪ ਸਾਹਿਬ ਨੇ ਹੀ, ਮਹਾਰਾਜ ਦੀ ਬਾਣੀ ਨੇ ਹੀ ਅੰਦਰ ਅੰਦਰ ਸ਼ਕਤੀ ਪੈਦਾ ਕੀਤੀ ਸੀ। ਉਹਨਾਂ ਦੀ ਬੁੱਧੀ ਸੀ ਜਿਹੜੀ ਨਿਡਰ ਹੋ ਕੇ ਜ਼ੁਲਮ ਦੇ ਖਿਲਾਫ ਪੈਦਾ ਖੜੀ ਹੋ ਗਈ ਸੀ। ਇਸ ਤਰ੍ਹਾਂ ਤੁਸੀਂ ਵਰਤੋ ਪੂਰੇ ਇਕਾਗਰਤਾ ਦੇ ਨਾਲ, ਦਸਵੇਂ ਪਾਤਸ਼ਾਹ ਮਹਾਰਾਜ ਦੀ ਕਲਾ ਵਰਤੇਗੀ। ਜਿਹੜੇ ਬੱਚੇ ਨਸ਼ੇ ਪੱਤੇ ਵਰਤ ਰਹੇ ਨੇ, ਉਹ ਨਸ਼ੇ ਪੱਤਿਆਂ ਦੀ ਜਿਹੜੀ ਜੋਸ਼ ਲੈਣ ਹੈ ਉਹਨੂੰ ਛੱਡ ਕੇ ਬਾਣੀ ਦੇ ਜੋਸ਼ ਵਿੱਚ ਆ ਜਾਣਗੇ। ਅਜਮਾ ਕੇ ਦੇਖੋ, ਦਸਵੇਂ ਪਾਤਸ਼ਾਹੀ ਮੂਲ ਮੰਤਰ ਦੀ ਸ਼ਕਤੀ ਵਰਤਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।